ਹਾਂ ਸਰ, ਦੱਸੋ ਜਿਹੜੇ ਛੇ ਵਿਅਕਤੀ ਕਾਬੂ ਕੀਤੇ ਆ, ਕੀ ਮੈਟਰ ਕੀ ਸੀ?
ਇਹਦੇ ਵਿੱਚ ਇਹ ਹੈ ਜੀ, ਇੱਕ ਸਰਜੀਤ ਕੌਰ ਨਾਮ ਦੀ ਇੱਕ ਲੇਡੀਜ਼ ਹੈ, ਉਹਨੇ ਉਹ ਸੁਨਿਆਰੇ ਜਿਹੜੀ ਰਹਿ ਰਹੀ ਹੈ, ਉਹ ਸੁਨਿਆਰੇ ਦੀ ਰੇਹੜੀ ਹੈ, ਉਹ ਆਪਦੇ ਕੁਛ ਬੰਦਾ ਹੋਰ ਨਾਲ ਮਿਲ ਕੇ, ਜਿਵੇਂ ਕਿ ਲੇਡੀ ਹੈ ਪ੍ਰੀਤੀ ਗੋਇਲ ਅਤੇ ਉਸ ਤੋਂ ਇਲਾਵਾ ਹੈਗੀ ਇੱਕ ਮਨਜੀਤ ਕੌਰ, ਇਹਨਾਂ ਨੂੰ ਨਾਲ ਲੈ ਕੇ, ਇਸ ਤੋਂ ਇਲਾਵਾ ਜੈਂਟਸ ਇਹਦੇ ਨਾਲ ਮਿਲੇ ਹੋਏ ਨੇ, ਮਨਿੰਦਰ ਸਿੰਘ ਹੈਗਾ, ਪ੍ਰਿੰਸ ਕੁਮਾਰ ਹੈਗਾ ਅਤੇ ਇਸ ਤੋਂ ਇਲਾਵਾ ਹੈਗਾ ਪ੍ਰਿਤ ਪ੍ਰਿਤਪਾਲ ਸਿੰਘ ਮਾਨ ਆ। ਇਹਨਾਂ ਨੇ ਮਿਲ ਕੇ ਕੀ ਕਰਦੇ ਨੇ, ਕਿਸੇ ਕੋਈ ਲੜਕੀ ਜਿਵੇਂ ਹੈਗੀ ਮਨਜੀਤ ਕੌਰ ਹੁੰਦੀ ਹੈ, ਜ਼ਿਆਦਾਤਰ ਇਹ ਬੁਲਾ ਲੈਂਦੇ ਨੇ ਉਹਨੂੰ, ਬੁਲਾ ਕੇ ਘਰ ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲੈਂਦੇ ਨੇ। ਬੁਲਾ ਕੇ ਉਹ ਤੋਂ ਬਾਅਦ ਅੰਦਰ ਇੱਕ ਰੂਮ 'ਚ ਲੈ ਜਾਂਦੇ ਨੇ ਲੇਡੀਜ਼, ਖਾਸ ਕਰਕੇ ਜਿਹੜੀਆਂ ਹੈਗੀਆਂ। ਜਦੋਂ ਅੰਦਰ ਲਿਜਾਂਦੀਆਂ ਨੇ ਲੇਡੀਜ਼ ਅਤੇ ਉਹਨੂੰ ਸਹਿ ਉਹਦੇ ਨਾਲ ਜਾਂ ਤਾਂ ਇਹ ਆਪਦੀ ਮਰਜ਼ੀ, ਜੇ ਤਾਂ ਬੰਦਾ ਸਹਿਮਤ ਹੋ ਜੇ ਅਤੇ ਕੱਪੜੇ ਉਤਾਰਨ ਲਈ ਉਤਾਰਦਾ, ਨਹੀਂ ਜ਼ਬਰਦਸਤੀ ਉਹਦੇ ਕੱਪੜੇ ਉਤਾਰ ਦਿੰਦੇ ਨੇ। ਉਤਾਰ ਕੇ ਉਹਦੀ ਵੀਡੀਓ ਬਣਾਉਂਦੇ ਨੇ। ਵੀਡੀਓ ਬਣਾ ਕੇ ਫਿਰ ਉਹਨੂੰ ਬਲੈਕਮੇਲ ਕਰਦੇ ਨੇ, ਉਹਤੇ ਪ੍ਰੈਸ਼ਰ ਪਾ ਕੇ ਤੇ ਤੋਂ ਪੈਸੇ ਹਾਸਲ ਕੀਤੇ ਜਾਂਦੇ ਨੇ।
ਕੌਣ ਸੀ ਇਹ? ਆਪਣਾ ਕੋਈ ਪੱਤਰਕਾਰ ਵੀ ਕਹਿੰਦੇ ਸੀ ਇਹ ਕੌਣ, ਕਿਹੜੇ ਕਿਹੜੇ ਵਿਅਕਤੀ ਵਿੱਚ, ਜਿਵੇਂ ਕਿ ਮੈਂਸ਼ਨ ਹੈ, ਵਿੱਚ ਕੋਈ ਪੁਲਿਸ ਦਾ ਵੀ ਕੋਈ ਰੋਲ ਵਗੈਰਾ ਹੈਗਾ ਕੋਈ ਨਕਲੀ?
ਹਾਂ ਹਾਂਜੀ, ਇਹਦੇ ਵਿੱਚ ਇੱਕ ਜਿਹੜਾ ਮਨਿੰਦਰ ਸਿੰਘ ਸੀ, ਉਹ ਆਪਣੇ ਆਪ ਨੂੰ ਜਿਹੜਾ ਹੌਲਦਾਰ ਦੱਸਦਾ ਸੀ। ਉਹਦੇ ਕੋਲ ਨਾ ਇੱਕ ਹੌਲਦਾਰ ਦਾ I card ਵੀ ਸਾਨੂੰ ਬਰਾਮਦ ਹੋਇਆ। ਇਸ ਤੋਂ ਇਲਾਵਾ ਇੱਕ ਜਿਹੜਾ ਦੋਸ਼ੀ ਪ੍ਰਿਤਪਾਲ ਸਿੰਘ ਮਾਨ ਹੈ, ਉਹਦੇ ਕੋਲ ਸਾਨੂੰ ਹੌਲਦਾਰ ਦੀ ਵਰਦੀ ਰਿਕਵਰ ਹੋਈ ਹੈ, ਉਹ ਵਰਦੀ ਪਾਉਂਦਾ ਸੀ ਹੌਲਦਾਰ ਦੀ। ਅਤੇ ਇੱਕ ਜਿਹੜਾ ਹੈਗਾ ਪ੍ਰਿੰਸ ਹੈ, ਇਹ ਇੱਕ ਪ੍ਰੈਸ ਦਾ ਕਾਰਡ ਰੱਖਿਆ ਹੋਇਆ ਸੀ, ਕੋਈ ਨਿਊਜ਼ ਚੈਨਲ ਜਿਹੜਾ ਬੰਦ ਹੋ ਚੁੱਕਿਆ, ਉਹਦਾ ਇਹ ਕਾਰਡ ਵਰਤਦਾ ਸੀ। ਅਤੇ ਗੱਡੀ ਹੈ ਜਿਹੜੀ ਇਹਦੇ ਤੋਂ ਰਿਕਵਰ ਹੋਈ, ਉਹਦੇ ਉੱਤੇ ਵੀ ਇਹਨਾਂ ਨੇ ਅੱਗੇ ਪਿੱਛੇ ਪ੍ਰੈਸ ਦਾ ਜਿਹੜਾ ਸਟਿੱਕਰ ਲਗਾਇਆ ਹੋਇਆ ਸੀ। ਅਤੇ ਜਿਹੜਾ ਪ੍ਰਿਤਪਾਲ ਮਾਨ ਹੈ, ਜਿਹੜੀ ਉਹਦੀ ਗੱਡੀ ਹੈ ਸਵਿਫਟ ਹੈ, ਉਹ ਜੋ ਵਰਤਦਾ ਸੀ, ਉਹਦੇ ਉੱਤੇ ਜਿਹੜਾ ਉਹਨੇ ਵਕੀਲ ਦਾ ਜੋ ਸਟਿੱਕਰ ਹੈ ਉਹ ਲਗਾਇਆ ਹੋਇਆ ਹੈ।
ਕੀ ਕਹਿਣਾ ਚਾਹੋਗੇ ਮਾੜੇ ਅਨਸਰ ਜਿਹੜੇ ਹੈਗੇ ਨੇ, ਜਿਹੜੇ ਇੱਦਾਂ ਦੇ ਲੋਕਾਂ ਨੂੰ ਡਰਾਉਂਦੇ ਫਸਾਉਂਦੇ ਨੇ, ਤਾਂ ਕਿੱਦਾਂ ਦਾ ਤੁਸੀਂ ਵੀ ਪਬਲਿਕ ਨੂੰ ਮੈਸੇਜ ਦਿਓਗੇ?
ਦੇਖੋ, ਇਹ ਤਾਂ ਕਲੀਅਰ ਹੀ ਮੈਸੇਜ ਹੈ ਸ਼੍ਰੀਮਾਨ ਐਸ ਐਸ ਪੀ ਸਾਹਿਬ ਪਟਿਆਲਾ ਵੱਲੋਂ, ਅਤੇ ਕਿਸੇ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੋਈ ਇੱਦਾਂ ਦੀ ਗਲਤ ਹਰਕਤ ਕਰ ਨਹੀਂ ਦਿੱਤੀ ਜਾਊਗੀ। ਉਹਨਾਂ 'ਤੇ ਤੁਰੰਤ ਉਹਨਾਂ ਨੂੰ ਕਾਬੂ ਕਰਕੇ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਇਹਨਾਂ ਵੱਲੋਂ?
ਇਹਨਾਂ ਦੇ ਜਿਹੜੇ ਅਲੱਗ-ਅਲੱਗ ਗਾਹਕਾਂ ਤੋਂ, ਜੋ ਹੁਣ ਸਾਡੀ ਤਫਤੀਸ਼ ਤੋਂ ਸਾਹਮਣੇ ਆਇਆ, ਅਲੱਗ-ਅਲੱਗ ਗਾਹਕਾਂ ਤੋਂ ਅਲੱਗ-ਅਲੱਗ ਪੈਸੇ ਦੇ ਜਿਹੜੇ ਲਏ ਗਏ ਨੇ ਇਹਨਾਂ ਤੋਂ, ਅੱਠ ਦਸ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਵੀ ਇਹ ਮੰਗਿਆ ਗਿਆ ਇਹਨਾਂ ਤੋਂ।
ਹੂੰ ਹੂੰ ਇਹ ਸਾਰੀ ਪੇਮੈਂਟ ਔਨਲਾਈਨ ਲੈਂਦੇ ਸੀ ਕਿਵੇਂ ਜੀ?
ਹਾਂ, ਔਨਲਾਈਨ ਵੀ ਲੈਂਦੇ ਸੀ, ਕੈਸ਼ ਵੀ ਲੈ ਲੈਂਦੇ ਸੀ ਇਹ। ਇਹ ਤਿੰਨ ਇਹਨਾਂ ਤੋਂ ਪਹਿਲਾਂ ਵੀ ਮਾਮਲੇ ਬਹੁਤ ਦਰਜ ਨੇ।
ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਕੋਈ ਦਰਜ ਹੈ?
ਜਿਹੜਾ ਮਨਿੰਦਰ ਸਿੰਘ, ਉਹ 'ਤੇ ਸੋਲਾਂ ਮੁਕੱਦਮੇ ਦਰਜ ਨੇ। ਅਤੇ ਇਸ ਨਹੀਂ, ਇਹ ਪਹਿਲਾਂ ਏ ਟੀ ਐਮ ਚੋਰੀ ਜਾਂ ਏ ਟੀ ਐਮ ਤੋੜਨ ਦੇ ਕੰਮ ਕਰਦਾ ਸੀ, ਜਾਂ ਇਹਦੇ ਡਕੈਤੀ ਦੇ ਹੈਗੇ ਨੇ ਉਹ ਪਰਚੇ ਹੈਗੇ ਸੀ।
ਹੂੰ ਉਹ ਵੀ ਬਲੈਕਮੇਲਿੰਗ ਦੀ ਹੈ ਕੋਈ ਹੋਰ?
ਹੁਣ ਇਸ ਤੋਂ ਇਲਾਵਾ ਜਿਹੜਾ ਪ੍ਰਿੰਸ ਹੈ, ਉਹ 'ਤੇ ਵੀ ਮੁਕੱਦਮੇ ਹੈਗੇ, ਪ ਤਿੰਨ ਮੁਕੱਦਮੇ ਉਹ 'ਤੇ ਨੇ, ਪ੍ਰਿਤਪਾਲ ਮਾਨ 'ਤੇ ਹੈਗੇ ਮੁਕੱਦਮੇ, ਜੋ ਪ੍ਰੀਤੀ ਗੋਇਲ ਹੈ ਉਹ 'ਤੇ ਇਸੇ ਕੰਮ ਦਾ ਮੁਕੱਦਮਾ ਪਹਿਲਾਂ ਦਰਜ ਹੋਇਆ ਹੋਇਆ।
ਠੀਕ।
ਅਤੇ ਇਸ ਤੋਂ ਇਲਾਵਾ ਇਹਨਾਂ ਤੋਂ ਕੈਸ਼ ਵੀ ਕੁਛ ਰਿਕਵਰੀ ਸਾਨੂੰ ਹੋਈ ਹੈ, ਅਲੱਗ ਅਲੱਗ ਪੈਸੇ ਕਰੀਬ ਤਰਾਨਵੇਂ ਸਾਢੇ ਤਰਾਨਵੇਂ ਹਜ਼ਾਰ ਰੁਪਏ ਇਹਨਾਂ ਤੋਂ ਅਸੀਂ ਕੈਸ਼ ਰਿਕਵਰ ਕਰਾਇਆ। ਅਤੇ ਇਹਨਾਂ ਨੇ ਜਿਹੜੇ ਇੱਕ ਜਿਹੜੇ ਮੋਬਾਇਲ ਸੀ, ਮੋਬਾਇਲ ਵੀ ਵਰਤਦੇ ਰਹੇ ਨੇ। ਮੋਬਾਇਲਾਂ 'ਚ ਇਹਨਾਂ ਦੇ ਅਸੀਂ ਉਹ ਭੇਜਾਂਗੇ ਲੈਬ ਦੇ ਵਿੱਚ, ਉਹ 'ਚ ਜਿਹੜੀ ਵੀਡੀਓ ਬਣਾਉਂਦੇ ਨੇ ਉਹ ਦੇਖਾਂਗੇ ਕੌਣ ਨੇ, ਅਤੇ ਉਹਨਾਂ ਨੂੰ ਟਰੇਸ ਕਰਕੇ ਜਿਹੜੇ ਪੀੜਤ ਨੇ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਬਿਆਨ ਵੀ ਲਿਖੇ ਜਾਣਗੇ।
ਤੇ ਹੁਣ ਪੈਸੇ ਵਾਪਿਸ ਉਹਨਾਂ ਦੇ?
ਹਾਂ, ਬਿਲਕੁਲ ਅਸੀਂ ਦੇ ਲੱਭ ਰਹੇ ਹਾਂ, ਦੇਖ ਰਹੇ ਹਾਂ ਜੀ, ਬਿਲਕੁਲ ਜਿਹੜੇ ਪੀੜਤ ਨੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣਗੇ।
ਠੀਕ। ਲਈ ਕੀ ਮੈਸੇਜ ਆਉਂਗੇ ਜੀ? ਕੋਈ ਲੋਕ ਇਸ ਅ, ਡਰਦੇ ਨੇ ਪੁਲਿਸ ਅੱਗੇ ਆਉਣ ਲਈ, ਮਤਲਬ ਇੱਦਾਂ ਦੀ ਕਈ ਕਈ ਪਹਿਲਾਂ ਵੀ ਸੋਸ਼ਲ ਮੀਡੀਆ 'ਤੇ ਕਾਫੀ ਚੀਜ਼ਾਂ ਹੁੰਦੀਆਂ ਨੇ, ਬਾਅਦ 'ਚ ਪੁਲਿਸ ਅੱਗੇ ਡਰਾਂ ਡਰ ਜਾਂਦੇ ਨੇ ਕਿ ਹਾਂ ਕਿ ਬੇਇੱਜ਼ਤੀ ਹੋਈ ਹੈ ਉਹ ਨਾ ਸੇ।
ਹਾਂ, ਤੁਹਾਡੀ ਗੱਲ ਸਹੀ ਹੈ, ਬੇਇੱਜ਼ਤੀ ਤੋਂ ਡਰਦਾ ਹੀ ਜਿਹੜਾ ਪੁਲਿਸ ਦੇ ਸਾਹਮਣੇ ਨਹੀਂ ਆਉਂਦੇ ਹੈਗੇ, ਲੇਕਿਨ ਪੁਲਿਸ ਦੇ ਸਾਹਮਣੇ ਆਉਣਾ ਚਾਹੀਦਾ ਹੈ ਤਾਂ ਜੋ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਜਿਹੜੇ ਇਹਦੇ ਸਹੀ ਜਗ੍ਹਾ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਸਕੇ।
ਠੀਕ।